ਵੀਰ ਜੀ, ਬੈਠੇ ਹੋ ਤੁਸੀਂ।
ਮੈਂ ਪ੍ਰਕਾਸ਼ ਪੁਰਬ ਤੇ ਮੈਂ ਸਾਰੀ ਦੁਨੀਆ ਦੇ ਜਗਤ ਨੂੰ, ਸਾਰੀ ਕਾਇਨਾਤ ਨੂੰ ਉਹਨਾਂ ਨੇ ਮਨੁੱਖਤਾ ਦੇ ਭਲਾ ਵਾਸਤੇ ਗੁਰੂ ਅਮਰਦਾਸ ਜੀ ਨੇ ਸਾਨੂੰ ਬਾਣੀ 'ਚ ਜਾਂ ਉਸ ਤਰ੍ਹਾਂ ਵੀ ਸਾਨੂੰ ਸਿੱਖਿਆ ਦਿੱਤੀ। ਮੈਂ ਸਾਰੀ ਦੁਨੀਆ ਸਾਰੀ ਦੁਨੀਆ ਨੂੰ ਵਧਾਈ ਦਿੰਦਾ, ਕਿਉਂਕਿ ਸਿੱਖ ਗੁਰੂ ਜਿਹੜੇ ਆ ਜਾਂ ਸਾਡੇ ਗੁਰੂ ਗ੍ਰੰਥ ਸਾਹਿਬ ਜੀ, ਇਹ ਸਾਰੀ ਕਾਇਨਾਤ ਦੇ ਵਿੱਚ ਸਾਰੀ ਦਾ ਹੀ ਕੋਈ ਨੂੰ ਹੀ ਸੰਬੋਧਨ ਕਰਕੇ ਆ ਤੇ ਜੋ ਵੀ ਮਨੁੱਖਤਾ ਵਿੱਚ ਦੁਨੀਆ ਦੇ ਵਿੱਚ ਹੈਗਾ, ਉਹਨੂੰ ਜਿਹੜਾ ਸੰਬੋਧਿਤ ਕਰਕੇ ਉਹਨਾਂ ਨੇ ਇੱਕ ਬਾਣੀ ਲਿਖੀ ਆ। ਔਰ ਗੁਰੂ ਅਮਰਦਾਸ ਜੀ ਨੇ ਸਾਨੂੰ ਦੇਖੋ, ਪਹਿਲੇ ਸੰਗਤ ਪਾਛੇ ਪੰਗਤ, ਸਾਨੂੰ ਜਿਹੜਾ ਵਾ ਤੇ ਪਹਿਲਾਂ ਸੰਗਤ ਕਰੋ, ਫਿਰ ਉਸ ਤੋਂ ਬਾਅਦ ਲੰਗਰ ਛਕੋ। ਇਹ ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅੰਗਦ ਦੇਵ ਜੀ ਸਾਡੇ ਜ਼ਿਲ੍ਹੇ ਨਾਲ ਹੀ ਸੰਬੰਧਿਤ ਹਨ। ਗੋਇੰਦਵਾਲ ਸਾਹਿਬ, ਖਡੂਰ ਸਾਹਿਬ ਅਤੇ ਇੱਥੇ ਅੰਮ੍ਰਿਤਸਰ ਹਰਿਮੰਦਰ ਸਾਹਿਬ ਦੇ ਵਿੱਚ ਗੁਰੂਆਂ ਦਾ ਬਹੁਤ ਯੋਗਦਾਨ ਹੈ। ਸਾਨੂੰ ਬਹੁਤ ਹੀ ਖੁਸ਼ੀ ਆ ਵੀ ਅਸੀਂ ਗੁਰੂ ਨਗਰੀ ਵਿੱਚ ਪੈਦਾ ਹੋਏ ਹਾਂ। ਦੀਪਮਾਲਾ ਵੇਖੋ ਜੀ, ਇੱਕ ਇਹ ਹਰਿਮੰਦਰ ਸਾਹਿਬ ਗੋਲਡਨ ਟੈਂਪਲ ਜਿਹੜਾ ਵਾ, ਇਹ ਸਾਰੀ ਦੁਨੀਆ ਦੇ ਵਿੱਚ ਕੋਈ ਵੀ ਸੈਲਾਨੀ ਜਿਹੜਾ ਦੁਨੀਆ ਤੋਂ ਕਿਤਿਓਂ ਵੀ ਆਉਂਦਾ, ਉਹਦੀ ਤਮੰਨਾ ਹੁੰਦੀ, ਭਾਵੇਂ ਕਿਸੇ ਵੀ ਧਰਮ ਨਾਲ ਬਿਲੋਂਗ ਕਰਦਾ ਵਾ, ਉਹ ਇੱਥੋਂ ਜ਼ਰੂਰ ਹੋ ਕੇ ਜਾਂਦਾ। ਅਤੇ ਉਹ ਇੱਥੋਂ ਦਰਬਾਰ ਸਾਹਿਬ 'ਚੋਂ, ਹਰਿਮੰਦਰ ਸਾਹਿਬ 'ਚੋਂ ਜਿਹੜਾ ਵਾ ਉਹ ਨਤਮਸਤਕ ਹੋ ਕੇ ਜਾਂਦਾ। ਇਹ ਹਰ ਗੁਰੂ ਪੁਰਬ ਦੇ ਜਿੰਨੇ ਵੀ ਗੁਰੂਆਂ ਦੇ ਗੁਰਪੁਰਬ ਆਉਂਦੇ ਆ, ਹਰਿਮੰਦਰ ਸਾਹਿਬ ਵਿੱਚ ਦੀਪਮਾਲਾ ਕੀਤੀ ਜਾਂਦੀ ਆ। ਔਰ ਹਰ ਗੁਰੂ, ਹਾਂਜੀ, ਹਾਂ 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 ਸਾਰੇ ਪਰਿਵਾਰ ਸਮੇਤ ਆਏ ਹਾਂ ਅਸੀਂ ਜੀ, ਅਤੇ ਪਰਮਾਤਮਾ ਨੇ ਕਿਰਪਾ ਕੀਤੀ ਆ।
ਪਰਿਵਾਰ ਸਮੇਤ ਆਉਣਾ ਚਾਹੀਦਾ। ਪਰਿਵਾਰ ਸਮੇਤ ਆਉਣਾ ਚਾਹੀਦਾ।
ਅਸੀਂ ਅੱਜ ਸ਼ੁਕਰਾਨਾ ਕਰਨ ਆਏ ਹਾਂ। ਅਸੀਂ ਨਵੀਂ ਗੱਡੀ ਲਈ ਸੀਗੀ ਅਤੇ ਉਹ ਉਹਦਾ ਸ਼ੁਕਰਾਨਾ ਕਰਨ ਆਏ ਹਾਂ, ਉਹਦਾ ਮਹਾਰਾਜ ਦਾ ਆਸਰਾ ਲੈ ਕੇ, ਕਿਉਂਕਿ ਉਹਦੀਆਂ ਦਾਤਾਂ ਬਖਸ਼ੀਆਂ। ਅਤੇ ਮੈਂ ਇਹੋ ਕਹੂੰਗਾ ਜੋ ਸਾਡੇ ਗੁਰੂਆਂ ਨੇ ਕਿਹਾ ਕਿ ਸਰਬੱਤ ਦਾ ਭਲਾ ਮੰਗੋ। ਸ ਜਿਹੜਾ ਵੀ ਸਾਡੇ ਲਾਗੇ ਜੰਗ ਲੱਗਾ ਸੀ, ਉਹ ਬੜੀ ਚੰਗੀ ਗੱਲ ਹੋਈ ਆ, ਸੀਜ਼ ਫਾਇਰ ਹੋ ਗਏ ਆ, ਕਿਉਂਕਿ ਅਸੀਂ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਬਿਪਤਾ ਆਈਆਂ, ਸਾਡੇ ਪੰਜਾਬੀਆਂ ਨੇ ਝੱਲੀਆਂ, ਭਾਵੇਂ ਕੋਈ ਸੰਤਾਲੀ ਦਾ ਸੀਗਾ, ਭਾਵੇਂ ਪੈਂਹਠ ਦੀ ਜੰਗ ਸੀ, ਭਾਵੇਂ ਇਕਹੱਤਰ ਦੀ ਜੰਗ ਸੀ, ਔਰ ਚੁਰਾਸੀ ਵੀ ਅਸੀਂ ਇੱਥੇ ਵੇਖਿਆ।
ਤੇ ਔਰ ਪੰਜਾਬੀਆਂ ਨੇ ਅਸੀਂ ਸਾਰੀਆਂ ਮੁਸੀਬਤਾਂ ਝੱਲੀਆਂ, ਇੱਥੇ ਉਹੀ ਰਹਿ ਸਕਿਆ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰ ਸਕੇ। ਔਰ ਸਾਡੇ ਗੁਰੂਆਂ ਨੇ ਸਾਨੂੰ ਸਭ ਦਾ ਭਲਾ ਮੰਗਣ ਲਈ ਕਿਹਾ ਕਿ ਕਿ ਅਸੀਂ ਮੈਂ ਮੈਂ ਇਸ ਲਈ ਬੇਨਤੀ ਕਰਦਾ ਕਿ ਕਿਸੇ ਵੀ ਮਨੁੱਖ ਦਾ ਬੁਰਾ ਨਹੀਂ ਤੱਕਣਾ ਚਾਹੀਦਾ। ਜਦੋਂ ਅਸੀਂ ਬੁਰਾ ਸੋਚਦੇ ਹਾਂ ਤੇ ਖੁਦ ਦਾ ਆਪਣਾ ਬੁਰਾ ਹੁੰਦਾ। ਸਾਨੂੰ ਗੁਰਬਾਣੀ ਚੋਂ ਸੇਧ ਲੈਣੀ ਚਾਹੀਦੀ ਆ, ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈਣੀ ਚਾਹੀਦੀ ਆ। ਸਾਡੇ ਗੁਰੂਆਂ ਨੇ ਸਾਨੂੰ ਬਾਣੀ ਵਿੱਚ ਕੀ ਦੱਸਿਆ? ਉਹਨਾਂ ਨੇ ਸਾਨੂੰ ਬਹੁਤ ਹੀ ਸਪਸ਼ਟ ਸਾਨੂੰ ਬਾਣੀ ਦੇ ਵਿੱਚ ਜੀਵਨ ਦਾ ਹਰ ਢੰਗ, ਜੀਵਨ ਦੀ ਹਰ ਇੱਕ ਤਰੀਕਾ, ਜੀਵਨ 'ਚ ਅ, ਪਰਮਾਤਮਾ ਨੂੰ ਪ੍ਰਾਪਤੀ, ਮਨੁੱਖਤਾ ਦੀ ਸੇਵਾ ਵਾਸਤੇ ਸਾਰਾ ਹੀ ਉਹਨਾਂ ਕਰਮ ਕਰਨ ਲਈ ਜੋ ਵੀ ਆ ਸਾਨੂੰ ਸਿੱਖਿਆ ਦਿੱਤੀ। ਅਸੀਂ ਉਹਨਾਂ ਦਾ ਕੋਟ ਕੋਟ ਸਾਡੇ ਗੁਰੂਆਂ ਦਾ, ਉਹਨਾਂ ਦਾ ਅੱਜ ਦੇ ਸ਼ੁਭ ਦਿਹਾੜੇ ਤੇ ਮੈਂ ਉਹਨਾਂ ਦਾ ਸ਼ੁਕਰਾਨਾ ਕਰਦਾ, ਉਹਨਾਂ ਦਾ ਗੁਰਪੁਰਬ ਗੁਰੂ ਅਮਰਦਾਸ ਜੀ ਮਹਾਰਾਜ ਦਾ, ਤੇ ਸਾਰੀ ਸੰਗਤ ਨੂੰ ਵਧਾਈ ਦੁਨੀਆ ਨੂੰ ਦੇਣਾ।